ਆਹ ਜੇ ਨਾਹਰਗੜ੍ਹ ਦਾ ਕਿਲ੍ਹਾ ਉੱਪਰ, ਪਹਾੜੀ ਦੇ ਉੱਪਰ।
ਆਹ ਉੱਤੋਂ ਸਾਰਾ ਰਾਜਸਥਾਨ ਦਿਖ ਰਿਹਾ। ਵੇਖੋ, ਸ਼ਹਿਰ ਦਿਖਦਾ ਉੱਤੋਂ। ਨਾਹਰਗੜ੍ਹ ਦਾ ਕਿਲ੍ਹਾ। ਨਾਹਰਗੜ੍ਹ ਦੇ ਕਿਲ੍ਹੇ ਉੱਪਰ ਨਹੀਂ ਗਏ, ਥੱਲੇ ਥੱਲੇ ਹੀ ਆ ਜੀ। ਅਸੀਂ ਆਏ ਹਾਂ ਨਾਹਰਗੜ੍ਹ ਕਿਲ੍ਹਾ ਤੇ ਇੱਥੇ ਤੁਹਾਨੂੰ ਅਸੀਂ ਸਾਰਾ ਮਾਹੌਲ ਚਾਲ ਵਿਖਾਉਂਦੇ ਆ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਪਹਾੜੀ ਤੇ ਚੜ੍ਹੇ, ਥੋੜਾ ਸਾਹ ਜ਼ਰੂਰ ਚੜਿਆ ਹੈ। ਤੇ ਆਹ ਪਿੱਛੇ ਸਾਰੀ ਰਾਜਸਥਾਨ ਜੈਪੁਰ ਜਿਹੜਾ ਹੈ, ਉਹ ਸਾਰਾ ਦਿਸ ਰਿਹਾ ਹੈ। ਤੇ ਕਿਲ੍ਹਾ ਜਿਹੜਾ ਹੈ ਉਹ ਤੁਹਾਨੂੰ ਵਿਖਾਉਣੇ ਆ। ਉਹ ਦੇਖੋ ਉੱਪਰ ਆ ਕਿਲ੍ਹਾ, ਇੰਨਾ ਉੱਚਾ ਕਿਲ੍ਹਾ ਹੈ। ਆਹ ਇਸ ਤਰ੍ਹਾਂ ਦਾ ਰਸਤਾ ਹੈ ਜਿਹੜਾ ਉੱਤੇ ਕਿਲ੍ਹੇ ਨੂੰ ਜਾਂਦਾ। ਉਹ ਅੱਗੇ ਅਰਜਨ ਨੂੰ ਜਾ। ਆਹ ਪਿੱਛੇ ਮੇਰੇ ਬਾਰੀ ਆ ਟਿਕਟ ਵਾਲੀ, ਇੱਥੋਂ ਟਿਕਟ ਲੈ ਕੇ ਫਿਰ ਆਪਾਂ ਅੱਗੇ ਅੰਦਰ ਚੱਲਾਂਗੇ। ਤੇ ਆਹ ਹੈਗਾ ਜੀ ਕਿਲ੍ਹਾ ਨਾਹਰਗੜ੍ਹ, ਜਿਹੜਾ ਤੁਸੀਂ ਵੇਖ ਰਹੇ ਜੇ ਪਿੱਛੇ। ਆਪਾਂ ਕਿਲ੍ਹੇ ਦੇ ਅੰਦਰ ਵੇਖੀਏ ਕੀ ਕੀ ਵੇਖਣ ਵਾਲਾ। ਇਹਦੇ 'ਚ ਹੈਗਾ ਸ਼ੀਸ਼ ਮਹਿਲ, ਸ਼ੀਸ਼ੇ ਵਾਲਾ ਦਰਿਆ ਤੇ ਫ੍ਰੀ ਐਂਟਰੀ ਆ। ਇਹਦੇ ਵਿੱਚ ਹੈਗਾ ਜੀ, ਆਹ ਚੀਜ਼ਾਂ ਹੈਗੀਆਂ ਜੀ ਕੁਛ ਵੇਖਣ ਵਾਲੀਆਂ ਹੈ।
ਇਸ ਕਿਲ੍ਹੇ ਦੀ ਉਚਾਈ ਸਮੁੰਦਰ ਤਲ ਤੋਂ 700 ਫੁੱਟ ਉੱਚੀ ਹੈ ਤੇ ਮੀਟਰਾਂ ਦੇ ਵਿੱਚ 213 ਮੀਟਰ ਜਿਹੜੀ ਹੈ ਉਹ ਉੱਚੀ ਹੈ। ਇਹ ਕਿਲ੍ਹਾ ਜੈਪੁਰ ਦੇ ਪਹਾੜੀਆਂ ਦੇ ਕਿਨਾਰੇ ਦੇ ਉੱਤੇ ਵਸਿਆ ਹੋਇਆ ਹੈ। ਸਭ ਤੋਂ ਉੱਚਾ ਕਿਲ੍ਹਾ ਹੈ। ਇਹ 1734 ਵਿੱਚ ਇਸ ਦਾ ਨਿਰਮਾਣ ਕੀਤਾ ਗਿਆ। ਸਵਾਈ ਰਾਮ ਸਿੰਘ ਦੇ ਸ਼ਾਸਨ ਕਾਲ ਦੌਰਾਨ 1868 ਵਿੱਚ ਕਿਲ੍ਹੇ ਦਾ ਨਿਰਮਾਣ ਕੀਤਾ ਗਿਆ ਤੇ 1883 ਤੋਂ 92 ਵਿੱਚ ਦੀਰਘ ਪਟੇਲ ਦੁਆਰਾ ਲਗਭਗ 3.5 ਲੱਖ ਦੀ ਲਾਗਤ ਨਾਲ ਨਾਹਰਗੜ੍ਹ ਦੇ ਕਈ ਮਹਿਲਾਂ ਦਾ ਨਿਰਮਾਣ ਕੀਤਾ ਗਿਆ।
आप शीश महल में रहेंगे 5 25 के। इसमें एक 10 मिनट का ऑडियो गाइड टूर होगा जो इसकी खूबसूरती के बारे में आपको बताएगा। दीवारों पर सोने की नक्काशी की हुई है, रियल गोल्ड वर्क।
ਉਹ ਕਹਿੰਦੇ ਵੀ ਟਿਕਟ ਲੈਣ ਤੋਂ ਬਗੈਰ ਤੁਸੀਂ ਅੰਦਰ ਨਹੀਂ ਜਾ ਸਕਦੇ। ਟਿਕਟ ਲਓ ਤੇ ਫਿਰ ਆਹ ਗੇਟ ਜਿਹੜਾ ਵਾ ਇਹ ਅੰਦਰ ਲੰਘਣਾ, ਉਹਨਾਂ ਨੇ ਲਿਖ ਕੇ ਲਾਇਆ ਆਹ ਦੇਖੋ ਵੀ इस सीमा के आगे प्रवेश नहीं, बिना टिकट के नहीं जा सकते, इसलिए ਅਸੀਂ ਬਾਹਰ ਬਾਹਰ ਆ। ਉਹ ਆਪਾਂ ਪੁਰਾਣੇ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ, ਜੋ ਇਹਦੇ ਵਿੱਚ ਸੀਨ ਚਲਾਉਂਦੇ ਹੁੰਦੇ ਸੀ ਤੇ ਉੱਤੇ ਗਾਣੇ ਲਾਏ ਹੁੰਦੇ ਸੀ। ਉਹ ਪੁਰਾਣਾ ਸੀਨ ਜਿਹੜਾ ਇੱਧਰ ਦਿਖਾਇਆ ਗਿਆ। ਤੇ ਇੱਧਰ ਸ਼ੇਰ ਬਣਾਇਆ ਹੋਇਆ, ਉਹ ਮੂੰਹ ਹਿਲਾਉਂਦਾ, ਮੂੰਹ ਅੱਡਦਾ, ਰੌਲਾ ਪਾਉਂਦਾ ਤੇ ਉਹ ਚੀਜ਼ ਜਿਹੜੀ ਆ ਇੱਥੇ ਦਰਸਾਈ ਗਈ ਹੈ। ਉਹ ਕਿੱਡੀ ਵੱਡੀ ਸਕਰੀਨ ਜਿਹੜੀ ਆ ਉਹਨੇ ਆਪਣੇ ਬਾਹਾਂ ਨਾਲ ਚੁੱਕੀ ਹੋਈ ਹੈ। ਇਹ ਆਹ ਦੇਖੋ, ਮੈਂ ਨੇੜੇ ਕਰਕੇ ਦਿਖਾ ਰਿਹਾ ਹਾਂ, ਕਿੱਡੀ ਵੱਡੀ ਸਕਰੀਨ ਜਿਹੜੀ ਆ ਇਹਨੇ ਬਾਹਾਂ ਦੇ ਉੱਤੇ ਚੁੱਕੀ ਹੋਈ ਹੈ। ਤੇ ਇੱਧਰ ਹੈਗਾ ਜੀ ਸ਼ੀਸ਼ ਮਹਿਲ। ਸ਼ੀਸ਼ ਮਹਿਲ ਦੀ ਟਿਕਟ ਹੈਗੀ ਹੈ ਜੇ 500 ਰੁਪਈਆ। ਤੇ ਅੰਦਰ ਤੁਸੀਂ ਇੱਕ ਵੀਡੀਓਗ੍ਰਾਫੀ ਨਹੀਂ, ਫੋਟੋਗ੍ਰਾਫੀ ਕੋਈ ਨਹੀਂ ਕਰ ਸਕਦੇ। ਇਸ ਵਾਸਤੇ ਅਸੀਂ ਜੇ ਫੋਟੋਗ੍ਰਾਫੀ ਨਹੀਂ ਹੋਣੀ ਤੇ ਫਿਰ ਅਸੀਂ ਇਸ ਕਰਕੇ ਅਸੀਂ ਬਾਹਰ ਬਾਹਰ ਹੀ ਜਿਹੜੀ ਆ ਉਹ ਫੋਟੋਗ੍ਰਾਫੀ ਕਰ ਰਹੇ ਹਾਂ। ਤੇ ਇੱਧਰ ਹੈਗਾ ਜੀ ਰੱਥ ਬਣਿਆ, ਆਹ ਸੁਨਹਿਰੀ ਰੱਥ। ਆਹ ਵੇਖੋ, ਇਹ ਬਣਿਆ ਹੋਇਆ ਰੱਥ ਇੱਥੇ ਸ਼ੀਸ਼ ਮਹਿਲ ਦੇ ਅੰਦਰ। ਤੇ ਅੰਦਰ ਹੀ ਇੱਕ ਹਾਰਮੋਨੀਅਮ ਵਾਜੇ ਵਾਲਾ ਜਿਹੜਾ ਬੁੱਤ ਜਿਹੜਾ ਉਹ ਬਣਾ ਕੇ ਰੱਖਿਆ ਹੋਇਆ।
ਆਹ ਸ਼ੀਸ਼ ਮਹਿਲ ਦੇ ਅੰਦਰ ਦੀਆਂ ਫੋਟੋਆਂ ਜੋ ਅਸੀਂ ਗੂਗਲ ਤੋਂ ਡਾਊਨਲੋਡ ਕਰਕੇ ਤੁਹਾਨੂੰ ਇਹ ਵਿਖਾ ਰਹੇ ਹਾਂ। ਇਹ ਅੰਦਰ ਦੀਆਂ ਫੋਟੋਆਂ ਹਨ, ਕਿਉਂਕਿ ਅੰਦਰ ਵੀਡੀਓਗ੍ਰਾਫੀ ਮਨ੍ਹਾ ਹੈ। ਜਦੋਂ ਇੱਥੇ ਖਲੋ ਕੇ ਆਵਾਜ਼ ਲਗਾਉਂਦੇ ਹਾਂ ਤੇ ਆਵਾਜ਼ ਜਿਹੜੀ ਹੈ ਫਿਰ ਵਾਪਸ ਬੈਕ ਆ ਜਾਂਦੀ ਹੈ।
ਖਾ ਲਓ, ਖਾ ਲਓ।
ਅਦਰਵਾਈਜ਼ ਤਾਂ ਮੈਂ
ਇਹ ਉੱਪਰ ਕਿਲ੍ਹਾ। ਇਹ ਆਵਾਜ਼ ਦਿੰਦੇ ਆ, ਆਵਾਜ਼ ਵਾਪਸ ਆਉਂਦੀ ਆ। ਕਿਆ ਖਾਓ? ਆਵਾਜ਼ ਵਾਪਸ ਆਏਗੀ। ਇੱਧਰ ਸਾਡੇ ਚੌਬਰ ਮੁੱਛਾਂ ਨੂੰ ਵੱਟ ਦੇ ਰਹੇ ਅਰਜਨ ਸਿੰਘ ਹੋਣੀ, ਨਾਲ ਇੱਕ ਫੋਟੋ ਲਵਾ ਰਹੇ। 10 ਨਾਹਰਗੜ੍ਹ ਦਾ ਕਿਲ੍ਹਾ ਜਿਹੜਾ ਬਹੁਤ ਉੱਚੀ ਪਹਾੜੀ ਦੇ ਉੱਤੇ ਵਸਿਆ ਹੋਇਆ ਹੈ ਤੇ ਉੱਤੇ ਪਹਾੜ ਦੇ ਉੱਤੇ ਕਿਲ੍ਹਾ ਤੇ ਸਭ ਤੋਂ ਥੱਲੇ ਜੈਪੁਰ ਸ਼ਹਿਰ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਪਾਣੀ ਦੀ ਬੋਤਲ ਸੁੱਟੇ ਆ ਤੇ ਇਹ ਪਾਣੀ ਦੀ ਬੋਤਲ ਥੱਲੇ ਨਹੀਂ ਜਾਂਦੀ, ਹਵਾ ਨਾਲ ਉੱਡ ਕੇ ਉਰਲੇ ਬੰਨੇ ਕਿਨਾਰੇ ਤੇ ਡਿੱਗ ਪੈਂਦੀ। ਬੋਤਲ ਸੁੱਟੀ ਆ ਤੇ ਹਵਾ ਨਾਲ ਉੱਡ ਕੇ ਉੱਪਰ ਨੂੰ ਆਈ ਆ, ਥੱਲੇ ਨਹੀਂ ਗਈ।
ਅਗਲੇ ਨੇ ਘੁੰਡ ਕੱਢਿਆ, ਲਾ ਲਾ ਘੁੰਡ ਜਿਹਾ। ਹੈਂ? ਵਧੀਆ, SBI ਦਾ ATM ਵੇਖੋ ਉਧਰ। ਔਰ ਇੱਥੇ SBI bank ਵੀ ਹੈਗੀ ਆ। ਨਹੀਂ, ਨਹੀਂ, ਥੋੜ੍ਹਾ ਪਾ ਲਾ। ਆ ਮੰਗ ਕੇ। ਆ ਜਾ, ਆ ਜਾ, ਆ ਜਾ। ਚੱਲ, ਚੱਲ, ਚੱਲ। ਆ ਜਾਓ, ਤੁਸੀਂ ਆ ਜਾਓ। ਤੁਹਾਡੀ ਫੋਟੋ ਆ ਜਾਏ ਵਿੱਚ। ਠੀਕ ਹੈ, ਠੀਕ ਹੈ।
ਤੁਸੀਂ ਵੀਡੀਓ ਵੇਖੀ ਚੱਲੋ ਤੇ ਅੱਗੇ ਜਾ ਕੇ ਤੁਹਾਨੂੰ ਇਹਦਾ ਜਿਹੜਾ ਇਤਿਹਾਸ ਹੈ ਉਹ ਦੱਸਾਂਗੇ।
ਇੱਥੇ ਗਾਣੇ ਲੱਗੇ ਆ। ਅਸੀਂ ਆ ਗਏ ਅੰਦਰ। ਅੰਦਰ ਦੇਖਦੇ ਕੀ ਕੁਛ ਹੈਗਾ। ਗਾਈਡ ਕਹਿੰਦਾ ਅਸੀਂ ਤੁਹਾਨੂੰ ਦੱਸ ਦਿੰਦੇ ਸਭ ਕੁਛ। ਤੇ ਉਹ ਵੇਖਦੇ ਕੀ ਕਹਿੰਦਾ। ਗਾਈਡ 150 ਰੁਪਇਆ ਲੈ ਰਿਹਾ। ਇਹ ਬਰਾਂਡਾ ਬਣਿਆ ਹੋਇਆ।
ਇਹ ਜਿਹੜਾ ਤੁਸੀਂ ਕਿਲ੍ਹਾ ਵੇਖ ਰਹੇ ਜੇ, ਇਹ ਕਿਲ੍ਹੇ ਦਾ ਅੰਦਰਲਾ ਪਾਸਾ ਹੈ ਤੇ ਇਸ ਦਾ ਜੋ ਇੱਥੋਂ ਦੇ ਗਾਈਡ ਤੋਂ ਸਾਨੂੰ ਪਤਾ ਲੱਗਾ, ਉਸ ਦਾ ਇਤਿਹਾਸ ਜਿਹੜਾ ਹੈ ਉਹ ਤੁਹਾਨੂੰ ਅਸੀਂ ਇਹਦੇ 'ਚ ਵਿਖਾਉਂਦੇ ਹਾਂ। ਤੇ ਇਤਿਹਾਸ ਜਿਹੜਾ ਹੈ ਉਹ ਸੁਣਿਓ ਕੀ ਇਹਦਾ ਇਤਿਹਾਸ ਸੀਗਾ ਕਿਲ੍ਹੇ ਦਾ, ਰਾਜੇ ਦਾ, ਮਾਧੋ ਸਿੰਘ ਦਾ।
ਇਹ ਜਿਹੜੇ ਕਮਰੇ ਬਣੇ ਆ ਜੀ, ਇਹਦੇ ਵਿੱਚ ਗਰਮੀਆਂ 'ਚ ਠੰਡ ਲੱਗਦੀ ਆ ਤੇ ਠੰਡ ਵਿੱਚ ਗਰਮੀ ਲੱਗਦੀ ਹੈ। ਮਹਿਲ ਜਿਹੜਾ ਇਸ ਤਰੀਕੇ ਦਾ ਬਣਿਆ ਸਾਰਾ। ਇਹ ਕਮਰਾ ਕਿਸੇ ਰਾਣੀ ਦਾ।
ਇਹ ਰਾਜੇ ਦਾ ਮਹਿਲ ਹੈ। ਨੌ ਰਾਣੀਆਂ ਦੇ ਇੱਥੇ ਕਮਰੇ ਬਣੇ ਹੋਏ ਆ ਵੱਖਰੇ ਵੱਖਰੇ। ਰਾਜੇ ਦੀਆਂ ਨੌ ਰਾਣੀਆਂ ਸੀਗੀਆਂ। ਇਹ ਸਾਰੇ ਜਿਹੜੇ ਕਮਰੇ ਆ ਉਹਨਾਂ ਦੇ ਬਣੇ ਹੋਏ। ਇੱਥੇ ਅੰਗੀਠੀ ਵੀ ਹੈਗੀ ਆ। ਆਹ ਅੰਗੀਠੀ ਬਣੀ ਹੈ ਜਿਹਦੇ ਵਿੱਚ ਅੱਗ ਬਾਲਦੇ ਹੁੰਦੇ ਸੀ, ਸੇਕਦੇ ਹੁੰਦੇ ਸੀ। ਇਹ ਅੰਗੀਠੀ ਹੈ। ਤੇ ਇੱਧਰ ਵੀ ਕਮਰਾ ਬਣਿਆ ਹੋਇਆ। ਇੱਧਰ ਇੱਕ ਕਮਰਾ ਆਹ ਹੈਗਾ ਜੇ। ਮੀਨਾਕਾਰੀ ਹੋਈ ਆ ਸਾਰੀ, ਬਹੁਤ ਵਧੀਆ। ਉਸੇ ਤਰ੍ਹਾਂ ਦਰਵਾਜ਼ੇ ਜਿਹੜੇ ਪੁਰਾਣੇ ਆ, ਪੁਰਾਣੇ ਦਰਵਾਜ਼ਿਆਂ ਦੇ ਉੱਤੇ ਮੀਨਾਕਾਰੀ ਜਿਹੜੀ ਆ ਇਸੇ ਤਰ੍ਹਾਂ ਹੀ ਹੋਈ ਹੋਈ ਆ। ਆਹ ਵੇਖੋ ਜੀ। ਮਗਰ ਉਧਰ ਬੋਲਦਾ ਵਾ ਤੇ ਇੱਧਰ ਕੰਨ ਲਾਉਂਦੇ ਆ ਤੇ ਇਹਦੀ ਆਵਾਜ਼ ਆਉਂਦੀ ਹੈ। ਆਹ ਵੇਖ, ਇੱਧਰ ਕੰਨ ਲਾਇਆ ਉਹਨੇ ਤੇ ਉਧਰ ਬੋਲ ਰਿਹਾ ਹੈ। ਉਹ ਬੋਲ ਰਿਹਾ। ਇਹਦੇ ਵਿੱਚ ਕੰਨ ਦੇ ਵਿੱਚ ਆਵਾਜ਼ ਆਉਂਦੀ ਇੱਧਰ ਕੰਨ 'ਚ। ਬਾਰੀ ਥਾਣੀ ਥੱਲੇ ਵਾਲਾ ਸ਼ਹਿਰ ਵੇਖੋ, ਥੱਲੇ ਵਾਲਾ ਸ਼ਹਿਰ। ਇਹ ਬਾਰੀ ਦੇ ਵਿੱਚੋਂ ਦੀ ਦਿਖਦਾ ਹੈ। ਉਹ ਬੋਲ ਰਿਹਾ।
ਪਹਿਲੋਂ ਇੱਕ ਵਾਰੀ ਬਾਹਰੋਂ ਵਿਖਾ ਦਿਓ ਸਾਰਾ ਵੀ। ਇਹ ਜਿਹੜਾ ਮਹਿਲ ਆਪਾਂ ਅੱਜ ਖੜੇ ਆ ਨਾਹਰਗੜ੍ਹ ਕਿਲ੍ਹਾ, ਇਹ ਰਾਜਾ ਮਾਧਵ ਸਿੰਘ ਦਾ ਬਣਾਇਆ। ਉਹਨੇ ਆਪਣੀਆਂ ਨੌ ਰਾਣੀਆਂ ਵਾਸਤੇ ਇਹ ਕਿਲ੍ਹਾ ਬਣਾਇਆ ਸੀਗਾ। ਨੌ ਰਾਣੀਆਂ ਜਿਹੜੀਆਂ ਮਤਲਬ ਵੀ ਜਿਸ ਤਰ੍ਹਾਂ ਅਲੱਗ-ਅਲੱਗ ਕਮਰੇ ਸੀਗੇ ਉਹਨਾਂ ਦੇ, ਤੇ ਅਲੱਗ-ਅਲੱਗ ਮਤਲਬ ਜੇ ਰਾਜਾ ਇੱਕ ਰਾਣੀ ਕੋਲ ਜਾਂਦਾ ਸੀਗਾ ਤੇ ਦੂਸਰੀ ਰਾਣੀ ਨੂੰ ਪਤਾ ਨਹੀਂ ਹੁੰਦਾ ਸੀਗਾ ਵੀ ਕਿਹੜੀ ਰਾਣੀ ਦੇ ਕੋਲ ਗਿਆ ਆ ਰਾਜਾ। ਸੋ ਇਹ ਗੁਪਤ ਰਸਤੇ ਬਣੇ ਸੀਗੇ ਸਾਰੇ, ਸਾਰੇ ਗੁਪਤ ਰਸਤੇ ਬਣੇ ਸੀਗੇ। ਇਹਦੇ ਵਿੱਚ ਰਸੋਈ, ਇਸ਼ਨਾਨ ਘਰ, ਸਾਰਾ ਕੁਝ ਬਣਿਆ। ਤੇ ਇਹ ਜਿਹੜਾ ਮਹਿਲ ਹੈ ਸਾਰਾ।
ਤੇ ਹੋਰ ਉੱਤੇ ਚੱਲੀਏ ਪੌੜੀ ਚੜ੍ਹ ਕੇ। ਆਹ ਲਓ ਜੀ, ਸਭ ਤੋਂ ਉੱਪਰ ਟੌਪ ਤੇ ਚੱਲੀਏ ਕਿਲ੍ਹੇ ਦੇ। ਲਓ ਜੀ, ਇਹ ਆ ਗਏ ਉੱਪਰ ਟੌਪ ਤੇ। ਸਭ ਤੋਂ ਕਿਲ੍ਹੇ ਦਾ ਉੱਪਰਲਾ ਪਾਸਾ ਇਹ ਤੁਸੀਂ ਵੇਖ ਸਕਦੇ ਹੋ। ਬਹੁਤ ਉੱਚੀ ਪਹਾੜੀ ਉੱਤੇ ਵਸਿਆ ਹੋਇਆ। ਇੱਧਰ ਵੀ ਗਰਾਊਂਡ ਬਣਾਈ ਖੇਡਣ ਵਾਸਤੇ। ਆਹ ਸਾਰਾ ਜੈਪੁਰ ਸ਼ਹਿਰ ਜਿੰਨਾ ਤੁਸੀਂ ਵੇਖ ਰਹੇ ਜੇ, ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿੰਦਾ। ਇਹ ਆ ਦੇਖੋ। ਸਾਰਾ ਜਿੰਨਾ ਵੀ ਜੈਪੁਰ ਸ਼ਹਿਰ ਹੈ।
ਸਾਰਿਆਂ ਨੂੰ ਜੈਪੁਰ ਦਾ ਨਾਹਰਗੜ੍ਹ ਕਿਲ੍ਹਾ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਇਹਦੇ ਬਾਰੇ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇ ਦਈਏ। ਨਾਹਰਗੜ੍ਹ ਕਿਲ੍ਹਾ ਰਾਜਾ ਮਾਧਵ ਸਿੰਘ ਨੇ ਬਣਵਾਇਆ ਸੀ, ਜਿਸ ਦੀਆਂ 9 ਰਾਣੀਆਂ ਸਨ। ਸਭ ਤੋਂ ਪਹਿਲਾਂ ਇਹ ਜਿਹੜੀਆਂ ਰਾਣੀਆਂ ਦਾ ਤੁਹਾਨੂੰ ਘਰ ਦਿਖਾ ਰਹੇ ਹਾਂ। ਦੇਖੋ, ਇਹ ਜਿਹੜਾ ਸੀਗਾ ਸਭ ਤੋਂ ਪਹਿਲਾਂ ਰਾਣੀਆਂ ਦਾ ਡਰੈਸਿੰਗ ਰੂਮ ਸੀਗਾ ਜਾਂ ਸਟੋਰ ਰੂਮ ਕਹਿ ਸਕਦੇ ਸੀਗੇ ਇਸ ਨੂੰ ਆਪਾਂ। ਤੇ ਸਟੋਰ ਰੂਮ ਸੀਗਾ ਇਹ ਰਾਣੀਆਂ ਦਾ ਸਾਰਾ, ਜਿੱਥੇ ਆਪਣੇ ਕੋਈ ਕੀਮਤੀ ਸਮਾਨ ਜਾਂ ਕੋਈ ਜਿਸ ਤਰ੍ਹਾਂ ਆਪਾਂ ਘਰਾਂ ਵਿੱਚ ਰੱਖਦੇ ਹਾਂ ਤੇ ਉਹ ਸਮਾਨ ਰੱਖਦੇ ਹੋਣਗੇ। ਹੁਣ ਤੁਹਾਨੂੰ ਦੂਸਰੇ ਪਾਸੇ ਰਾਣੀ ਦੀ ਕਿਚਨ ਦਿਖਾਉਂਦੇ ਹਾਂ, ਜਿੱਥੇ ਆਪਣਾ ਖਾਣਾ ਤਿਆਰ ਕਰਦੀਆਂ ਸਨ। ਰਾਣੀਆਂ ਦਾ ਕਿਚਨ, ਜਿੱਥੇ ਆਪਣਾ ਰੋਟੀ ਪਾਣੀ ਕਰਦੀਆਂ ਸਨ। ਇਹ ਉੱਪਰ ਦੇਖੋ, ਬੜੀ ਪੁਰਾਣੀ ਚਿਮਨੀ, ਜਿੱਥੋਂ ਧੂੰਆਂ ਉੱਪਰ ਦੀ ਜਾਂਦਾ ਸੀਗਾ। ਹੁਣ ਇਹਨੂੰ ਨਵਾਂ ਪੇਂਟ ਕਰ ਦਿੱਤਾ ਗਿਆ ਸਾਰਾ। ਪਹਿਲਾਂ ਇਹਦਾ ਦ੍ਰਿਸ਼ ਕੁਛ ਹੋਰ ਹੋਵੇਗਾ। ਅੱਗੇ ਆਓ, ਤੁਹਾਨੂੰ ਰਾਣੀ ਦਾ ਜਿਹੜਾ ਕਮਰਾ, ਔਰ ਇੱਕ ਰਾਣੀ ਨੂੰ ਦੋ ਦੋ ਦਾਸੀਆਂ ਦਿੱਤੀਆਂ ਗਈਆਂ ਸਨ ਕੰਮ ਕਰਨ ਵਾਲੀਆਂ, ਉਹ ਕਿੰਨਰ ਸਨ, ਕਿੰਨਰ ਰੱਖੇ ਸੀ। ਇਹ ਸਾਹਮਣੇ ਫਰੰਟ ਤੋਂ ਰਾਣੀ ਦਾ ਕਮਰਾ। ਇਹ ਉਸਦੀਆਂ ਦਾਸੀਆਂ ਦਾ ਕਮਰਾ ਸੀਗਾ ਰਾਣੀ ਦਾ। ਇੱਕ ਦਾਸੀ ਇੱਧਰ ਰਹਿੰਦੀ ਸੀਗੀ, ਇੱਕ ਦਾਸੀ ਦੂਸਰੇ ਕਮਰੇ ਦੇ ਵਿੱਚ ਸਾਹਮਣੇ। ਇਹ ਦੂਸਰੀ ਦਾਸੀ ਦਾ ਕਮਰਾ ਹੈ। ਇਹ ਰਾਣੀ ਦਾ ਬੈੱਡਰੂਮ ਆ ਗਿਆ ਜਿਹੜਾ ਮੇਨ। ਇੱਧਰ ਰਾਣੀ ਦਾ ਡਰੈਸਿੰਗ ਰੂਮ ਸੀਗਾ ਤੇ ਇੱਧਰ ਰਾਣੀ ਦਾ ਵਾਸ਼ਰੂਮ ਸੀਗਾ ਦੂਸਰੀ ਸਾਈਡ, ਇੱਧਰ ਵਾਸ਼ਰੂਮ ਸੀਗਾ।
ਇਹ ਰਾਣੀ ਦਾ ਵਾਸ਼ਰੂਮ ਸੀਗਾ। ਆ ਜਿਹੜੀ ਉੱਪਰ ਹੁੱਕ ਲੱਗੀ ਆ, ਜਦੋਂ ਰਾਣੀ ਨੂੰ ਗਰਮੀ ਲੱਗਦੀ ਸੀ ਤਾਂ ਇਧਰੋਂ ਦੀ ਬਾਹਰ ਪੱਖੇ ਨੂੰ ਝੱਲਦੀਆਂ ਸੀ। ਇੱਥੇ ਪੱਖਾ ਲੱਗਾ ਹੁੰਦਾ ਸੀਗਾ ਬਹੁਤ ਵੱਡਾ, ਤੇ ਜਦੋਂ ਰਾਣੀਆਂ ਨੂੰ ਠੰਡ ਲੱਗਣੀ ਤਾਂ ਇਹਦੇ ਵਿੱਚ ਅੱਗ ਬਾਲ ਲੈਣੀ। ਇਹ ਸੀਗਾ ਇੱਕ ਰਾਣੀ ਦਾ ਮਹਿਲ। ਇੱਦਾਂ ਰਾਜੇ ਨੇ 9 ਮਹਿਲ ਬਣਾਏ ਸੀਗੇ, ਇਹ ਸਿਰਫ ਇੱਕ ਰਾਣੀ ਦਾ ਹੀ ਆ। ਸੇਮ ਟੂ ਸੇਮ ਮਤਲਬ ਜਿਹੜਾ ਇਹ ਮਹਿਲ ਬਣਾਇਆ ਸੀਗਾ ਰਾਜੇ ਨੇ, ਇਹ ਬਿਲਕੁਲ ਸ਼ਹਿਰ ਤੋਂ ਇੱਕ ਬਾਹਰ ਆ ਵੀ ਜਦੋਂ ਕੋਈ ਵੀ ਹਮਲਾ ਹੁੰਦਾ ਸੀਗਾ ਵੀ ਉਹਦੀਆਂ ਰਾਣੀਆਂ, ਉਹਦਾ ਪਰਿਵਾਰ ਜਿਹੜਾ ਸਾਰਾ ਸੇਫ ਹੁੰਦਾ ਸੀਗਾ। ਰਾਜੇ ਨੇ ਜਿਹੜਾ ਮਹਿਲ ਬਣਾਇਆ ਸੀਗਾ ਦੋ ਤਰ੍ਹਾਂ ਦਾ ਸੀਗਾ, ਗਰਮੀ ਵਾਲਾ ਵੀ ਔਰ ਸਰਦੀ ਵਾਲਾ ਸੀ। ਜਿਹੜਾ ਹੁਣ ਤੁਸੀਂ ਦੇਖਿਆ ਇਹ ਬਿਲਕੁਲ ਗਰਮੀਆਂ ਵਾਲਾ ਸੀਗਾ ਨੀਚੇ, ਔਰ ਜਿਹੜਾ ਹੁਣ ਸਰਦੀਆਂ ਵਾਲਾ ਮਹਿਲ ਜਿਹੜਾ ਇਹਦੇ ਉੱਪਰ ਤੁਹਾਨੂੰ ਦਿਖਾ ਰਹੇ ਆ, ਸੇਮ ਜਿਸ ਤਰ੍ਹਾਂ ਨੀਚੇ ਬਣਿਆ ਉਸੇ ਤਰ੍ਹਾਂ ਉੱਪਰ ਬਣਿਆ ਮਹਿਲ। ਔਰ ਇਹਦੇ ਵਿੱਚ ਇੱਕ ਬਹੁਤ ਹੀ ਰਹੱਸਮਈ ਵਾਲੀ ਗੱਲ ਹੈ ਜਿਹੜੀ ਕਿ ਅੱਜ ਆਪਾਂ ਸਾਰਿਆਂ ਨੂੰ ਪਤਾ ਲੱਗੂਗੀ ਦੇਖ ਕੇ। ਸੋ ਇਹ ਮਹਿਲ ਆ ਗਿਆ ਸੇਮ ਉਸੇ ਤਰ੍ਹਾਂ ਹੀ। ਦੇਖੋ ਆਹ ਸਾਹਮਣੇ ਇੱਕ ਬਣਿਆ ਸੀਗਾ ਮਹਿਲ ਇਹ। ਜਿਹੜਾ ਤੁਸੀਂ ਉਹ ਚੱਕਰ ਦੇਖ ਰਹੇ ਹੋ, ਇਹਦੇ ਵਿੱਚ ਬਾਰਿਸ਼ ਦਾ ਪਾਣੀ ਜਿਹੜਾ ਹੁੰਦਾ ਸੀਗਾ ਇਕੱਠਾ ਹੋ ਕੇ ਇੱਕ ਜਗ੍ਹਾ ਤੇ ਸਾਰਾ ਇਹਨੂੰ ਸਟੋਰ ਕਰ ਲਿਆ ਜਾਂਦਾ ਸੀਗਾ ਪਾਣੀ ਨੂੰ, ਇਹੋ ਪਾਣੀ ਦੁਬਾਰਾ ਵਰਤਦੇ ਸੀਗੇ। ਆ ਜਾਓ। ਇਹ ਰਾਣੀ ਦਾ ਜਿਹੜਾ ਮਹਿਲ ਸੀਗਾ, ਹੁਣ ਇਹਦੇ ਉੱਤੇ ਕੱਚ ਲਗਾ ਦਿੱਤਾ ਆ। ਇਹ ਸਰਦੀਆਂ ਵਾਸਤੇ ਸੀਗਾ ਇਹਦਾ ਰਾਣੀ ਦਾ, ਸੌਰੀ ਗਰਮੀਆਂ ਵਾਸਤੇ। ਇਹਦੇ ਉੱਤੇ ਪਹਿਲੋਂ ਜਿਸ ਤਰ੍ਹਾਂ ਸ਼ੀਟ ਲੱਗਦੀ, ਉਹ ਬੋਰੀ ਜਿਹੀ ਟਾਈਪ ਉੱਤੇ ਪਾਣੀ ਪਾ ਕੇ ਇਹਨੂੰ ਗਿੱਲਾ ਕਰ ਦਿੰਦੇ ਸੀਗੇ। ਹੁਣ ਚਲੋ ਇਹਨਾਂ ਕੱਚ ਦੇ ਸ਼ੀਸ਼ੇ ਲਗਾ ਦਿੱਤੇ। ਇਹ ਰਾਣੀ ਦਾ ਮਹਿਲ ਸੀਗਾ, ਅੰਦਰ ਬੈੱਡਰੂਮ। ਉਸੇ ਤਰ੍ਹਾਂ ਹੀ ਇੱਧਰ ਡਰੈਸਿੰਗ ਰੂਮ ਸੀਗਾ ਰਾਣੀ ਦਾ, ਸਾਹਮਣੇ ਸ਼ੀਸ਼ਾ ਲੱਗਾ ਤੁਸੀਂ ਦੇਖ ਰਹੇ ਹੋ। ਤੇ ਇੱਧਰ ਇਹਦਾ ਰਾਣੀ ਦਾ ਵਾਸ਼ਰੂਮ ਸੀਗਾ। ਰਹੱਸਮਈ ਵਾਲੀ ਗੱਲ ਆ, ਉਹ ਤੁਹਾਨੂੰ ਦਿਖਾ ਰਹੇ ਆ। ਸਭ ਤੋਂ ਪਹਿਲਾਂ ਆਪਾਂ ਉੱਪਰ ਤੁਹਾਨੂੰ ਹੁੱਕ ਦਿਖਾ ਦਈਏ ਜਿਹੜੀ ਇਹ ਲੱਗੀ ਆ। ਇਹਦੇ ਉੱਤੇ ਨਾ ਪੱਖਾ ਲੱਗਾ ਹੁੰਦਾ ਸੀਗਾ। ਹਾਂਜੀ ਦੋਸਤੋ, ਇਹ ਰਾਣੀ ਦਾ ਰੂਮ ਸੀਗਾ ਉੱਪਰ ਜਿਹੜਾ ਗਰਮੀਆਂ ਵਾਲਾ। ਇਹਦੇ ਥੱਲੇ ਰਾਣੀ ਦਾ ਜਿਹੜਾ ਬੈੱਡ ਲੱਗਾ ਹੁੰਦਾ ਸੀਗਾ। ਉੱਪਰ ਤੁਸੀਂ ਹੁੱਕ ਦੇਖ ਰਹੇ ਹੋ, ਇਹਦੇ ਉੱਤੇ ਬਹੁਤ ਵੱਡਾ ਪੱਖਾ ਲੱਗਾ ਹੁੰਦਾ ਸੀਗਾ। ਆਹ ਸਾਈਡਾਂ ਤੇ ਦੋ ਹੁੱਕਾਂ ਲੱਗੀਆਂ, ਦੋ ਦਾਸੀਆਂ ਹੁੰਦੀਆਂ ਸੀ। ਇੱਕ ਦਾਸੀ ਇਸ ਬੰਨੇ ਖੜੀ ਹੁੰਦੀ ਸੀਗੀ, ਇੱਕ ਦਾਸੀ ਆਪਣੇ ਇਸ ਹੱਥ ਹੁੰਦੀ ਸੀ, ਇੱਕ ਦਾਸੀ ਦੂਸਰੇ ਹੱਥ ਹੁੰਦੀ ਸੀ ਤੇ ਰਾਣੀ ਨੂੰ ਪੱਖਾ ਝੱਲਦੀਆਂ ਸੀਗੀਆਂ। ਤੇ ਜਦੋਂ ਉਹਨਾਂ ਨੇ ਕੋਈ ਗੱਲ ਕਰਨੀ ਹੁੰਦੀ ਸੀ, ਉੱਚੀ ਨਹੀਂ ਸੀ ਬੋਲਦੀਆਂ ਹੁੰਦੀਆਂ। ਇੱਕ ਦੂਜੇ ਨਾਲ ਗੱਲ ਕਿਸ ਤਰ੍ਹਾਂ ਕਰਦੀਆਂ ਸੀ, ਇਹ ਜਿਹੜੀ ਆਪਣੀ ਆਪਾਂ ਸਾਰੇ ਗੱਲ ਕਰਦੇ ਨਾ ਵੀ ਕੰਧਾਂ ਦੇ ਵੀ ਕੰਨ ਹੁੰਦੇ ਜਾਂ ਦੀਵਾਰਾਂ ਦੇ ਵੀ ਕੰਨ ਹੁੰਦੇ ਆ, ਉਹ ਇੱਥੋਂ ਬਣੀ ਗੱਲ। ਦੇਖੋ ਹੁਣ ਜਿਸ ਤਰ੍ਹਾਂ ਇਸ ਸਾਈਡ ਦੇ ਉੱਤੇ ਅਸੀਂ ਕੁਝ ਬੋਲਾਂਗੇ, ਇਸ ਸਾਈਡ ਦੇ ਉੱਤੇ ਇਸ ਸਾਈਡ ਦੇ ਉੱਤੇ ਅਸੀਂ ਕੁਝ ਬੋਲਾਂਗੇ। ਦੇਖੋ ਹੁਣ ਜਿਸ ਤਰ੍ਹਾਂ ਬਾਬਾ ਜੀ ਬੋਲ ਰਹੇ ਆ ਤੇ ਇਧਰੋਂ ਆਵਾਜ਼ ਆਈ।
Hello, hello, hello.
ਨੂੰ ਬਾਬਾ ਜੀ ਨੇ ਬੋਲ ਕੇ ਦਿਖਾਇਆ, ਦੂਸਰੇ ਪਾਸੇ ਮਾਈਕ ਨਾਲ ਅਸੀਂ ਰਿਕਾਰਡਿੰਗ ਕੀਤੀ ਆ। ਦਾਸੀਆਂ ਕੀ ਕਰਦੀਆਂ ਸੀ ਕਿ ਉੱਚੀ ਨਹੀਂ ਸੀ ਬੋਲਦੀਆਂ ਵੀ ਰਾਣੀ ਡਿਸਟਰਬ ਨਾ ਹੋ ਜੇ। ਉਹ ਕੰਧ ਦੇ ਵਿੱਚ ਉਹਨਾਂ ਨੇ ਬੋਲਣਾ ਹੌਲੀ ਜਿਹੀ, ਦੂਸਰੀ ਰਾਣੀ ਨੇ ਕੰਨ ਲਾ ਕੇ ਉਹਦੀ ਗੱਲ ਸੁਣ ਲੈਣੀ। ਜਦੋਂ ਉਹਨੇ ਆਪਣੀ ਗੱਲ ਕਰਨੀ ਤਾਂ ਫਿਰ ਦੂਸਰੀ ਰਾਣੀ ਨੇ ਬੋਲਣਾ। ਸੋ ਇੱਥੋਂ ਇਹ ਜਿਹੜੀ ਗੱਲ ਬਣੀ ਆ, ਕੰਧਾਂ ਦੇ ਵੀ ਕੰਨ ਹੁੰਦੇ ਆ, ਦੀਵਾਰਾਂ ਦੇ ਵੀ ਕੰਨ ਹੁੰਦੇ ਆ। ਇਹ ਇੱਕ ਸਾਰਾ ਇਸ ਹਵੇਲੀ ਦਾ ਰਹੱਸਮਈ ਦ੍ਰਿਸ਼ ਹੈ ਜਾਂ ਕਹਿ ਸਕਦੇ ਇਹਨੂੰ ਆਪਾਂ, ਜਾਂ ਸਭ ਤੋਂ ਵਧੀਆ ਜਾਦੂ ਕਹਿ ਸਕਦੇ ਇੱਕ ਕਿਸਮ ਦਾ। ਉਹ ਹੁਣ ਅਸੀਂ ਜਦ ਇਹ ਸੀਗਾ ਇੱਕ ਰਾਣੀ ਦਾ ਮਹਿਲ ਸਾਰਾ, ਉੱਪਰ ਵੀ ਥੱਲੇ ਵੀ ਇਹ ਇੱਕ ਰਾਣੀ ਸੀਗੀ। ਰਾਜੇ ਦੀਆਂ ਨੌ ਰਾਣੀਆਂ, ਇਸ ਤਰ੍ਹਾਂ ਦੇ ਨੌ ਮਹਿਲ ਬਣੇ ਸੀਗੇ। ਹੁਣ ਅਸੀਂ ਜਾ ਰਹੇ ਹਾਂ ਦੂਸਰੀ ਰਾਣੀ ਦੇ ਵੱਲ, ਜਿਹੜਾ ਉਹਦੇ ਦਰਬਾਰ ਸੀਗਾ, ਸੇਮ ਬਣਾਇਆ। ਕਿਸੇ ਦਾ ਮਤਲਬ ਇਹ ਨਹੀਂ ਵੀ ਉਹਦਾ ਕੋਈ ਜ਼ਿਆਦਾ ਵੱਡਾ ਹੈ ਜਾਂ ਛੋਟਾ, ਇੱਦਾਂ ਦਾ ਕੁਛ ਨਹੀਂ ਹੈ। ਸੋ ਹੁਣ ਅਸੀਂ ਆਹ ਦੇਖੋ, ਸਭ ਤੋਂ ਪਹਿਲਾਂ ਇਹ ਜਿਹੜੇ ਦਰਵਾਜ਼ੇ ਬਣਾਏ ਨੌ ਰਾਣੀਆਂ ਦੇ ਲੰਘਣ ਵਾਸਤੇ।
इधर इधर से निकलना। नहीं, इधर।
ਦੇਖ ਰਹੇ, ਇਹ ਰਾਣੀਆਂ ਵਾਸਤੇ ਬਣਾਇਆ ਸੀਗਾ। ਚਾਰ ਦਰਵਾਜ਼ੇ ਇਸ ਪਾਸੇ ਆ, ਇੱਕ ਦਰਵਾਜ਼ਾ ਵਿਚਕਾਰ ਹੈ ਔਰ ਚਾਰ ਦੂਸਰੀ ਸਾਈਡ ਤੇ ਹੈ, ਰਾਣੀਆਂ ਇੱਕ ਦੂਸਰੇ ਨੂੰ ਮਿਲ ਸਕਣ। ਪਰ ਜਦੋਂ ਰਾਜੇ ਨੇ ਲੰਘਣਾ ਹੁੰਦਾ ਸੀਗਾ ਤੇ ਇਹ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ ਤੇ ਸਾਰੇ ਦਰਵਾਜ਼ੇ ਬੰਦ ਕਰਦੇ ਰਾਜੇ ਦੇ ਜਾਣ ਲਈ ਇੱਕ ਸੀਕਰੇਟ ਰਸਤਾ ਸੀਗਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਇਹ ਦੇਖੋ, ਸਭ ਤੋਂ ਪਹਿਲਾਂ ਤੁਸੀਂ ਦੇਖੋ, ਰਾਣੀਆਂ ਦੇ ਵਾਸਤੇ ਆਹ ਰਸਤਾ ਹੁੰਦਾ ਸੀਗਾ। ਪਰ ਜਦੋਂ ਰਾਜੇ ਨੇ ਕਿਸੇ ਦੂਸਰੀ ਰਾਣੀ ਕੋਲ ਜਾਂਦੇ ਸੀਗੇ ਤਾਂ ਉਹ ਉਹਨਾਂ ਦਾ ਜਿਹੜਾ ਖੁਫੀਆ ਰਸਤਾ ਉਹ ਇਸ ਸਾਈਡ ਸੀਗਾ। ਆਹ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ, ਇਹ ਰਸਤਾ ਖੋਲ੍ਹਦੇ ਸੀਗੇ। ਇਹ ਜਿਹੜਾ ਰਾਜੇ ਦਾ ਗੁਪਤ ਰਸਤਾ ਸੀਗਾ, ਰਾਜਾ ਇਸ ਰਸਤੇ ਦੇ ਵਿੱਚੋਂ ਦੀ ਲੰਘਦਾ ਸੀਗਾ। ਹੁਣ ਮੰਨ ਲਓ ਵੀ ਜੇ ਉਸਨੇ ਦੂਸਰੀ ਜਾਂ ਤੀਸਰੀ ਰਾਣੀ ਕੋਲ ਜਾਣਾ ਹੈ, ਉਹਨੇ ਦੂਸਰੀਆਂ ਰਾਣੀਆਂ ਦਾ ਕਿਸੇ ਦਾ ਦਰਵਾਜ਼ਾ ਨਹੀਂ ਖੜਕਾਉਣਾ। ਜਿਸ ਤਰ੍ਹਾਂ ਮੰਨ ਲਓ ਇਹ ਦੂਸਰੀ ਰਾਣੀ ਦਾ ਘਰ ਹੈ, ਉਹਨੇ ਸਿਰਫ ਇਹਦਾ ਦਰਵਾਜ਼ਾ ਖੜਕਾ ਦਿੱਤਾ ਔਰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਰਾਜਾ ਉੱਪਰ ਆਇਆ, ਜਦੋਂ ਦਰਵਾਜ਼ੇ ਖੜਕੇ ਦੀ ਆਵਾਜ਼ ਆਈ। ਪਰ ਰਾਣੀਆਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਰਾਜਾ ਕਿਹੜੀ ਰਾਣੀ ਦੇ ਕੋਲ। ਸੋ ਇਹ ਜਿਹੜਾ ਮਹਿਲ ਹੈ, ਇਹਦਾ ਇਹ ਬਹੁਤ ਹੀ ਰਹੱਸਮਈ ਜਿਹਾ ਰਸਤੇ ਨੇ, ਇਹਦੇ ਸਾਰੇ ਖੁਫੀਆ ਰਸਤੇ ਨੇ।
ਹੁਣ ਜਿਹੜੀ ਚਾਰ ਰਾਣੀਆਂ ਆਪਾਂ ਇਸ ਸਾਈਡ ਵੇਖੀਆਂ, ਹੁਣ ਪੰਜਵੀਂ ਰਾਣੀ ਦਾ ਜਿਹੜਾ ਫਰੰਟ ਤੇ ਸੀ, ਜਿਹਨੂੰ ਆਪਾਂ ਪਟ ਰਾਣੀ ਬੋਲਦੇ ਆ, ਜਿਹੜੀ ਮੇਨ ਰਾਣੀ ਸੀਗੀ, ਉਹਦਾ ਜਿਹੜਾ ਮਹਿਲ ਆ ਉਹ ਇਸ ਸਾਈਡ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਸੇਮ ਉਸੇ ਤਰ੍ਹਾਂ ਹੀ ਇਹਦਾ ਰਾਣੀ ਦਾ ਵੀ ਮਹਿਲ ਜਿਹੜਾ ਉਹ ਇਸੇ ਤਰ੍ਹਾਂ ਹੀ ਬਣਿਆ ਹੈ। ਠੀਕ ਹੈ ਜੀ। ਔਰ ਆਹ ਇੱਕ ਖਿੜਕੀ ਦਿੱਤੀ ਆ ਇਹਦੇ ਪਿਛਲੇ ਪਾਸੇ, ਇੱਕ ਖਿੜਕੀ ਇਸੇ ਰਸਤੇ ਵਿੱਚ। ਜਦੋਂ ਕੋਈ ਰਾਜੇ ਦਾ ਕੋਈ ਪ੍ਰੋਗਰਾਮ ਹੁੰਦਾ ਸੀਗਾ ਨੀਚੇ, ਰਾਜਾ ਉਹ ਸਾਹਮਣੇ ਬੈਠ ਜਾਂਦਾ ਸੀਗਾ, ਉਹ ਰਾਣੀਆਂ ਇਸ ਬਾਰੀ ਥਾਣੀ ਵੇਖਦੀਆਂ ਸੀਗੀਆਂ, ਬਾਰੀ ਵੱਲ ਦੀ ਸਾਰਾ ਨਾਚ ਗਾਣਾ ਵੇਖਦੀਆਂ। ਇਸੇ ਤਰ੍ਹਾਂ ਜਿਹੜੀਆਂ ਚਾਰ ਰਾਣੀਆਂ ਇਸ ਸਾਈਡ ਸੱਜੇ, ਚਾਰ ਰਾਣੀਆਂ ਖੱਬੇ, ਬਾਰੀਆਂ ਥਾਣੀ ਵੇਖਦੀਆਂ ਸੀਗੀਆਂ ਸਾਰਾ ਪ੍ਰੋਗਰਾਮ ਜਿਹੜਾ ਸੀ। ਹਾਂਜੀ, ਅਸੀਂ ਚਾਰ ਮਹਿਲ ਜਿਹੜੇ ਉਸ ਸਾਈਡ ਵੇਖੇ ਤੇ ਵਿਚਕਾਰ ਇੱਕ ਜਿਹੜੀ ਉਹਨਾਂ ਦੀ ਮੇਨ ਰਾਣੀ, ਪਟ ਰਾਣੀ ਜਿਹਨੂੰ ਆਪਾਂ ਬੋਲਦੇ ਹਾਂ, ਤੇ ਚਾਰ ਰਾਣੀਆਂ ਦੇ ਮਹਿਲ ਜਿਹੜੇ ਇਸ ਸਾਈਡ ਆ, ਦੂਜੀ ਸਾਈਡ ਤੇ ਸੇਮ ਬਾਰੀਆਂ ਬਣੀਆਂ ਬਾਹਰ ਵੇਖਣ ਦੇ ਲਈ। ਤੇ ਇਸੇ ਤਰ੍ਹਾਂ ਹੀ ਸਾਰੇ ਰਾਣੀਆਂ ਦੇ ਜਿਹੜੇ ਕਮਰੇ ਬਣੇ ਆ, ਮਹਿਲ ਬਣੇ ਉਹਨਾਂ ਦੇ। ਇਹ ਰਾਜਾ ਮਾਧਵ ਸਿੰਘ ਆ, 1800 ਕੁਛ ਸਦੀ ਦੇ ਵਿੱਚ ਇਹ ਹੋਏ ਆ। ਨਾਹਰਗੜ੍ਹ ਕਿਲ੍ਹੇ ਦੇ ਉੱਤੇ ਨਾਹਰਗੜ੍ਹ ਕਿਲ੍ਹਾ ਨਾਮ ਦਾ ਇਹਨਾਂ ਨੇ ਕਿਲ੍ਹਾ ਵਸਾਇਆ ਹੈ ਇੱਥੇ। ਔਰ ਆਂਹਦੇ ਇਹਨਾਂ ਦੇ ਉੱਤੇ ਕੋਈ ਵੀ ਹਮਲਾ ਨਹੀਂ ਹੋਇਆ। ਜੇ ਅੰਗਰੇਜ਼ਾਂ ਨਾਲ ਵੀ ਇਹਨਾਂ ਦੀ ਦੋਸਤੀ ਸੀਗੀ, ਅਕਬਰ ਦੇ ਨਾਲ ਵੀ ਇਹਨਾਂ ਦੀ ਦੋਸਤੀ ਸੀ। ਜਿਹੜੀ ਜੋਧਾ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਸੀ, ਜਿਹਦਾ ਅਕਬਰ ਦੇ ਨਾਲ ਵਿਆਹ ਹੋਇਆ ਸੀਗਾ, ਤਾਂ ਕਰਕੇ ਇਹਨਾਂ ਦੇ ਵਿੱਚ ਕੋਈ ਲੜਾਈ ਨਹੀਂ ਹੋਈ। ਇਸ ਕਿਲ੍ਹੇ ਦੇ ਉੱਤੇ ਕੋਈ ਅੱਜ ਤੱਕ ਹਮਲਾ ਨਹੀਂ ਸੁਣਿਆ ਗਿਆ। ਇਹ ਦੇਖੋ, ਫੇਰ ਉਸੇ ਤਰ੍ਹਾਂ ਹੀ ਰਾਣੀਆਂ ਦਾ ਜਿਹੜਾ ਘਰ ਆ ਰਿਹਾ ਸਾਰੀਆਂ ਦਾ। ਇਹ ਉੱਪਰ ਦਾ ਦ੍ਰਿਸ਼ ਹੈ, ਥੱਲੇ ਜਿਹੜਾ ਨੀਚੇ ਬਣਿਆ ਸਰਦੀਆਂ ਵਾਲਾ, ਉਹ ਵੀ ਸੇਮ ਇਸੇ ਤਰ੍ਹਾਂ ਹੀ ਸਾਰਾ ਹੀ। ਹੁਣ ਅੱਗੇ ਤੁਹਾਨੂੰ ਦਿਖਾ ਰਹੇ ਹਾਂ ਰਾਜਾ ਜਿੱਥੇ ਰਹਿੰਦਾ ਸੀਗਾ, ਰਾਜਾ ਮਾਧਵ ਸਿੰਘ ਜਿੱਥੇ ਰਹਿੰਦੇ ਸੀਗੇ, ਉਹਨਾਂ ਦਾ ਤੁਹਾਨੂੰ ਕਮਰਾ ਦਿਖਾ ਰਹੇ ਹਾਂ ਜੀ। ਹਾਂਜੀ, ਇਹ ਰਾਜਾ ਮਾਧਵ ਸਿੰਘ ਦਾ ਸੀਗਾ ਕਮਰਾ ਜੀ। ਇੱਥੇ ਉਹਨਾਂ ਦਾ ਜਿਹੜਾ ਸੀਗਾ ਡਰੈਸਿੰਗ ਰੂਮ ਹੈ ਸਾਰਾ, ਔਰ ਇਸ ਰਾਸਤੇ ਦੇ ਵਿੱਚੋਂ ਦੀ ਰਾਜਾ ਰਾਣੀਆਂ ਨੂੰ ਮਿਲਣ ਲਈ ਜਾਂਦਾ ਸੀਗਾ। ਇੱਧਰ ਦੀ ਦੇਖੋ, ਇਸ ਰਾਸਤੇ ਉਹਨੇ ਨਿਕਲਣਾ ਤਿਆਰ ਹੋ ਗਏ ਤੇ ਉਹ ਰਾਣੀਆਂ ਨੂੰ ਪਤਾ ਵੀ ਨਹੀਂ ਹੁੰਦਾ ਸੀਗਾ ਵੀ ਰਾਜਾ ਕਦੋਂ ਆਇਆ, ਕਦੋਂ ਚਲੇ ਗਿਆ। ਇਹ ਚੀਜ਼ ਸਾਰੀ ਇੱਕ ਦੇਖੋ, ਫਿਰ ਅਸੀਂ ਉੱਥੇ ਪਹੁੰਚ ਗਏ। ਆਜੋ ਆਓ। ਆਹ ਜੋ ਰਾਜੇ ਦਾ ਡਰੈਸਿੰਗ ਰੂਮ ਹੈ, ਇਹਦੇ ਪਿਛਲੇ ਬੰਨੇ ਰਾਜੇ ਦਾ ਕਮਰਾ ਸੀਗਾ, ਉੱਥੇ ਰੈਸਟੋਰੈਂਟ ਬਣ ਚੁੱਕਾ ਹੁਣ। ਤੇ ਆਹ ਰਾਜੇ ਦੇ ਜਿਹੜਾ ਕਹਿੰਦੇ ਸੀਗੇ ਵੀ ਕਮਰੇ ਨੂੰ ਉਹਦੇ ਰਸਤਾ ਜਾਂਦਾ ਸੀਗਾ, ਬੜਾ ਖੁਫੀਆ ਰਸਤਾ ਸੀਗਾ ਆਹ ਵਾਲਾ ਸਾਰਾ। ਇਹਦੇ ਪਿੱਛੇ ਹੁਣ ਰੈਸਟੋਰੈਂਟ ਬਣ ਚੁੱਕਾ ਆ। ਸੋ ਰਾਜਾ ਇੱਧਰ ਦੀ ਆਉਂਦਾ ਸੀਗਾ ਤੇ ਇਸ ਦਰਵਾਜ਼ੇ, ਆਹ ਰਾਣੀਆਂ ਦੇ ਦਰਵਾਜ਼ੇ ਆ ਗਏ ਸਾਹਮਣੇ, ਇਹ ਸਾਹਮਣੇ ਰਾਣੀਆਂ ਦੇ ਦਰਵਾਜ਼ੇ, ਇਹ ਬੰਦ ਹੁੰਦੇ ਸੀਗੇ ਦਰਵਾਜ਼ੇ। ਰਾਜੇ ਨੇ ਇਸ ਦਰਵਾਜ਼ੇ ਥਾਣੀ ਜਾਣਾ।
ਉਹਨੇ ਫਿਰ ਜਿਹੜਾ ਉਹਦਾ ਖੁਫੀਆ ਰਸਤਾ ਹੁੰਦਾ ਸੀਗਾ, ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਈਏ, ਇਹ ਉਹਦਾ ਖੁਫੀਆ ਰਸਤਾ ਹੁੰਦਾ ਸੀਗਾ, ਇਹ ਵਾਲਾ। ਇਹ ਉਹਦਾ ਖੁਫੀਆ ਰਸਤਾ ਸੀਗਾ ਜਾਣ ਵਾਲਾ। ਤੇ ਸਾਰੇ ਜਦੋਂ ਤੁਸੀਂ ਜੈਪੁਰ ਆਓ ਘੁੰਮਣ ਦੇ ਲਈ, ਜ਼ਰੂਰ ਵੇਖ ਕੇ ਜਾਓ ਕਿਲ੍ਹੇ। ਕਿਸੇ ਵੇਲੇ ਅਸੀਂ ਛੱਡ ਦਿੰਦੇ ਸਾਰੇ ਕਿਲ੍ਹੇ, ਕਿਸੇ ਵੇਲੇ ਅਸੀਂ ਕਿਲ੍ਹੇ ਛੱਡ ਦਿੰਦੇ ਹਾਂ ਵੀ ਚਲੋ ਕਿਲ੍ਹੇ ਦਾ ਕੀ ਵੇਖਣਾ। ਬਹੁਤ ਹੀ ਵਧੀਆ ਚੀਜ਼ ਇਹਦੇ ਵਿੱਚ ਵੇਖਣ ਵਾਲੀ ਆ, ਸਮਝਣ ਵਾਲੀ ਆ। ਅਸੀਂ ਵੀ ਪਹਿਲੋਂ ਕੋਈ ਗਾਈਡ ਲਿਆ ਸੀਗਾ, ਗਾਈਡ ਨੇ ਸਾਨੂੰ ਸਾਰਾ ਗਾਈਡ ਕੀਤਾ, ਫਿਰ ਥੋੜ੍ਹੀ ਜਿਹੀ ਸਮਝ ਲੱਗੀ। ਜਿੰਨੀ ਕੁ ਸਾਨੂੰ ਸਮਝ ਲੱਗੀ, ਓਨਾ ਕੁ ਅਸੀਂ ਤੁਹਾਨੂੰ ਸਾਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਸੀਂ ਜ਼ਰੂਰ ਵਿਜ਼ਿਟ ਕਰੋ ਜੈਪੁਰ, ਨਾਹਰਗੜ੍ਹ ਕਿਲ੍ਹਾ, ਦੇ ਨਾਲ ਹੀ ਜੈਗੜ੍ਹ ਕਿਲ੍ਹਾ ਆ, ਅਮੇਰ ਕਿਲ੍ਹਾ ਆ, ਸਾਰੇ ਬਹੁਤ ਵਧੀਆ ਵੇਖਣ ਵਾਲੇ। ਸੋ ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।
ਲਓ ਜੀ, ਇੱਥੇ ਹੁਣ ਵੀਡੀਓ ਦੀ ਆਪਣੀ ਸਮਾਪਤੀ ਆ। ਤੁਸੀਂ ਆਹ ਵੇਖਿਆ ਸਾਰਾ ਕਿਲ੍ਹਾ, ਜਿੱਦਾਂ ਵੀ ਜੋ ਕੁਛ ਵੀ ਹੈਗਾ ਤੁਹਾਨੂੰ ਵਿਖਾਇਆ। ਕਿਲ੍ਹੇ ਦਾ ਜੋ ਕੁਛ ਵੀ ਇਹਦੇ ਵਿੱਚ ਹੈਗਾ ਹੀ ਆ, ਨੌ ਰਾਣੀਆਂ ਦਾ ਮਹੱਲ ਜਿਹੜਾ ਹੈਗਾ, ਤੁਹਾਨੂੰ ਸਾਰਾ ਵਿਖਾਇਆ। ਤੇ ਹੁਣ ਆਪਾਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਅਗਲੀ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ। ਵੀਡੀਓ ਚੰਗੀ ਲੱਗੇ, ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰਨਾ।